ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਇਆ ਵੀਰ ਉਹਨਾਂ ਕੋਲ ਲਾਈਟਾਂ ਸਾਫ਼ ਕਰਾਉਣ। ਰਾਇਲ ਮੋਟਰ ਇਹਨਾਂ ਦੀ ਸ਼ਾਪ ਦਾ ਨਾਮ ਆ। ਆਹ ਦੇਖੋ ਗੱਡੀ ਦੀਆਂ ਲਾਈਟਾਂ ਦਾ ਕੀ ਹਾਲ ਹੋਇਆ ਹੋਇਆ, ਪੀਲੀਆਂ ਹੋਈਆਂ ਹੋਈਆਂ ਜਮਾਂ ਹੀ। ਦਿਖ ਰਿਹਾ ਹੋਣਾ ਤੁਹਾਨੂੰ, ਗ- ਲਾਈਟਾਂ ਜਮਾਂ ਹੀ ਪੀਲੀਆਂ ਪਈਆਂ ਨੇ। ਇਹਨਾਂ ਤੋਂ ਅੱਜ ਆਪਾਂ ਸਾਫ਼ ਕਰਾਵਾਂਗੇ ਗੱਡੀ ਦੀਆਂ ਲਾਈਟਾਂ, ਨਾਲੇ ਤੁਹਾਨੂੰ ਦਿਖਾਊਂਗਾ ਵੀ ਦੇਖਿਓ ਕਿਹੋ ਜਿਹੀ ਬਣ ਗਈ, ਨਾਲੇ ਵੀਰ ਨਾਲ ਗੱਲ ਕਰਾਊਂਗਾ ਮੈਂ, ਤੁਹਾਨੂੰ ਦੁਕਾਨ ਦਿਖਾਉਣਾ। ਆਹ ਦੇਖੋ ਹਾਲ ਆਹ ਲਾਈਟ ਦਾ ਵੀ, ਜਮਾਂ ਹੀ ਨਵੀਂ ਬਣਾ ਦੇਣੀ ਹੈ ਵੀਰ ਉਹਨਾਂ ਨੇ। ਵੀਰ ਉਹਨਾਂ ਕੋਲ ਪੁਰਾਣੀਆਂ ਓਰੀਜਨਲ ਲਾਈਟਾਂ ਵੀ ਮਿਲ ਜਾਂਦੀਆਂ ਨੇ। ਕੋਈ ਵੀ ਲਾਈਟ ਲੈਣੀ ਹੋਵੇ, ਪਿੱਛੇ ਵਾਲੀ, ਅੱਗੇ ਵਾਲੀ, ਕੋਈ ਵੀ ਗੱਡੀ ਦੀ, ਹਰੇਕ ਗੱਡੀ ਦੀ ਲਾਈਟ ਆ ਵੀਰ ਉਹਨਾਂ ਕੋਲ। ਸਾਈਡ ਗਲਾਸ, ਮਿਰਰ ਵੀ ਹੈਗੇ ਨੇ। ਮੈਂ ਹੁਣ ਜੋ ਲਾਈਟਾਂ ਸਾਫ਼ ਕਰਾਉਂਗਾ ਤੁਹਾਨੂੰ ਦਿਖਾਊਂਗਾ। ਆਹ ਦੇਖੋ ਸਾਫ਼ ਕਰਨ ਲੱਗਿਆ ਸੀਗਾ, ਹੁਣ ਆਪਣੇ ਵਾਲੀ ਲਾਈਟ ਜਦੋਂ ਸਾਫ਼ ਕਰਾਵਾਂਗੇ ਤੁਹਾਨੂੰ ਦਿਖਾਵਾਂਗੇ। ਬੰਪਰ ਟੁੱਟ ਜਾਂਦਾ ਜਾਂ ਤਿੜ ਜਾਂਦਾ, ਉਹ ਵੀ ਠੀਕ ਕਰਦੇ ਨੇ ਵੀਰ ਹੋਣੀ। ਵੀਰ ਨੂੰ ਪੁੱਛਦੇ ਆ ਇੱਕ ਵਾਰੀ ਸਾਰਾ ਕੁਝ ਵੀ ਕੀ ਕੀ ਠੀਕ ਕਰਦੇ ਹੋ। ਕੀ ਕੋ ਨਵੇਂ ਮਾਡਲ ਆਈ ਟਵੰਟੀ ਦੀ ਪਿੱਛੇ ਵਾਲੀ ਲਾਈਟ ਪਈ ਹੈ। ਕੋਈ ਵੀ ਗੱਡੀ ਦੀ ਲਾਈਟ ਮਿਲ ਸਕਦੀ ਹੈ ਜੇ ਤੁਸੀਂ ਪੁੱਛੋਗੇ ਉਰੇ ਆ ਕੇ, ਨਾਲੇ ਘੱਟ ਘੱਟ ਰੇਟ ਆ ਵੀਰ ਉਹਨਾਂ ਦਾ। ਜੀ ਦੇਖੋ ਲਾਈਟਾਂ ਦਾ ਹਾਲ, ਜਮਾਂ ਹੀ ਪੀਲੀਆਂ ਪਈਆਂ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ। ਆਹ ਦੇਖ ਲਓ ਲਾਈਟ ਦਾ ਹਾਲ ਕੀ ਹੈ, ਜਮਾਂ ਹੀ ਨਹੀਂ ਕੁਝ ਵਿੱਚ ਦਿਖਦਾ ਹੈਗਾ। ਹੁਣ ਜਦੋਂ ਚਮਕ ਜਾਣਗੀਆਂ ਤੁਹਾਨੂੰ ਉਦੋਂ ਦਿਖਾਵਾਂਗੇ। ਵੀਰ ਕੀ ਕਰਦਾ ਵਿੱਚ ਵਿੱਚ ਉਹ ਵੀ ਦਿਖਾਵਾਂਗੇ। ਵੀਰ ਸਾਫ਼ ਕਰਨ ਲੱਗਾ ਆ। ਜਿਹੜੀ ਕਰੈਕਿੰਗ ਜੀ ਆ ਜਾਂਦੀ ਹੁੰਦੀ ਹੈ ਨਾ ਲਾਈਟਾਂ 'ਚ, ਥੋੜੀ ਥੋੜੀ ਕਰੈਕਿੰਗ, ਜਿਵੇਂ ਇਹਦੇ ਤਾਂ ਜ਼ਿਆਦਾ ਏ, ਐਵੇਂ ਥੋੜੀ ਥੋੜੀ ਕਰੈਕਿੰਗ ਆ ਜਾਂਦੀ ਆ, ਉਹ ਸਾਫ਼ ਹੋ ਜਾਂਦੀ ਐ ਐਵੇਂ। ਇਹ ਲਾਈਟ ਵੀ ਜਦੋਂ ਚਮਕੂਗੀ ਤੁਹਾਨੂੰ ਦਿਖਾਊਂਗਾ ਪੂਰੀ। ਤੇ ਵੀਰ ਉਹਨਾਂ ਦਾ ਇੱਕ ਨੰਬਰ ਕੰਮ ਆ, ਖੰਨੇ 'ਚ ਸ਼ਾਪ ਆ। ਮੈਂ ਤੁਹਾਨੂੰ ਐਡਰੈਸ ਦੱਸੂੰਗਾ ਵੀਰ ਨੂੰ ਪੁੱਛ ਕੇ। ਤੇ ਜਿਹਨੇ ਲਾਈਟਾਂ ਸਾਫ਼ ਕਰਾਉਣੀਆਂ ਜਾਂ ਬੰਪਰ ਤਿੜੇ ਹੋਏ ਨੇ, ਕੁਝ ਵੀ ਕਰਾਉਣਾ, ਸਾਈਡ ਗਲਾਸ, ਲਾਈਟਾਂ, ਤਾਂ ਜ਼ਰੂਰ ਪਹੁੰਚੋ ਉਰੇ, ਇੱਕ ਵਧੀਆ ਕੰਮ ਆ ਵੀਰ ਉਹਨਾਂ ਦਾ। ਵੀਰ ਬਹਿ ਗਿਆ ਲਾਈਟਾਂ ਸਾਫ਼ ਕਰਨ ਤੇ ਲੱਗਿਆ ਸਾਫ਼ ਕਰਨ। ਇਹ ਲੱਗਿਆ ਵੀਰ ਰੇਗ ਮਾਰ ਲਾਉਣ, ਮੈਨੂੰ ਲੱਗਦਾ ਪਹਿਲਾਂ ਰੇਗ ਮਾਰ ਲਾਉਣ ਲੱਗਿਆ ਵੀਰ। ਆ ਦੇਖੋ, ਰੇਗ ਮਾਰ ਲਾਉਣ ਨਾਲੇ ਪੀਲਕ ਜੀ ਦਾ ਫਰਕ ਪੈ ਜਾਂਦਾ, ਪਰ ਸ਼ਾਈਨਿੰਗ ਨਹੀਂ ਆਉਂਦੀ ਹੈਗੀ। ਮੈਂ ਪੂਰੀ ਵੀਡੀਓ 'ਚ ਦਿਖਾਊਂਗਾ ਤੁਹਾਨੂੰ। ਆਹ ਰੇਗ ਮਾਰ ਦੇਖੋ ਪਏ ਵੀਰ ਦੇ, ਪਤਾ ਨਹੀਂ ਕਿਹੜਾ ਕਿਹੜਾ ਨੰਬਰ ਹੋਣਗੇ ਰੇਗ ਮਾਰ। ਤੇ ਮੈਂ ਇੱਕ ਵਾਰੀ ਵੀਰ ਦੀ ਗੱਲ ਵੀ ਸੁਣੀ ਸੀਗੀ, ਐਂ ਕੋਈ ਬੰਦਾ ਲੈ ਗਿਆ ਲਾਈਟ ਦੇਖ ਕੇ ਵੀ ਵੀਰ ਹੋਣੀ ਰੇਗ ਮਾਰ ਮਾਰ ਰਹੇ ਨੇ, ਤੇ ਉਹ ਕਹਿੰਦਾ ਵੀਰੇ ਇਹ ਤਾਂ ਮੈਂ ਮਾਰ ਲੂੰਗਾ ਆਪੇ, ਤੂੰ ਰਹਿਣ ਦੇ ਰੇਗ ਮਾਰ ਮਾਰਨ ਨੂੰ। ਤੇ ਉਹ ਤੋਂ ਬਾਅਦ ਕੀ ਹੋਇਆ, ਰੇਗ ਮਾਰ ਮਾਰ ਕੇ ਘਰੇ ਮਾਰਨ ਲੱਗ ਗਿਆ ਰੇਗ ਮਾਰ, ਉਹ ਉਹ ਜ਼ਿਆਦਾ ਖਰਾਬ ਹੋ ਗਈ ਲਾਈਟ, ਐਂ ਦੇਖ ਕੇ ਜ਼ਿਆਦਾ ਖਰਾਬ ਲਾਈਟ ਹੋ ਗਈ। ਤੇ ਜਿੰਨੇ ਪੈਸੇ ਮੰਗੇ ਸੀ ਵੀਰ ਨੇ ਉਦੋਂ ਲਾਈਟ ਸਾਫ਼ ਕਰਨ ਨੂੰ, ਉਹ ਚੱਕ ਲਿਆਇਆ ਫੇਰ ਵਾਪਸ ਲਾਈਟ, ਕਹਿੰਦਾ ਵੀਰੇ ਤੂੰ ਹੀ ਕਰ ਦੇ ਸਾਫ਼।
ਮੈਂ ਉਹੀ ਸਮਝਾਉਣਾ ਚਾਹੁੰਦਾ ਵੀ ਕੋਈ ਬੰਦਾ ਦੇਖ ਕੇ ਨਾ ਵੀ ਰੇਗ ਮਾਰ ਮਾਰ ਰਿਹਾ, ਆਪੇ ਮਾਰਨ ਲੱਗ ਜਾਂਦਾ, ਉਹ ਗਲਤ ਆ। ਜਿਹੜਾ ਜਿਹਦਾ ਕੰਮ ਆ ਉਹ ਉਹਨੂੰ ਪਤਾ ਹੈ। ਉਹ ਫੇਰ ਲਾਈਟ ਵੀਰ ਉਹਨਾਂ ਕੋਲ ਲੈ ਕੇ ਆਇਆ ਉਰੇ, ਤੇ ਵੀਰ ਉਹਨਾਂ ਨੇ ਕਿਹਾ ਵੀ ਹੁਣ ਤਾਂ ਹੋਰ ਖਰਾਬ ਹੋ ਗਈ, ਉਹ ਤੋਂ ਵੱਧ ਪੈਸੇ ਲੱਗਣਗੇ। ਉਹ ਕਹਿੰਦਾ ਜਿੰਨੇ ਮਰਜ਼ੀ ਲੱਗਣ, ਵੀ ਹੁਣ ਤੂੰ ਸਾਫ਼ ਕਰਕੇ ਦੇ ਦੇ ਦੇ, ਨਹੀਂ ਘਰ ਦੇ ਗੁੱਸੇ ਹੋਣਗੇ। ਕਦੇ ਵੀ ਦੇਖ ਕੇ ਕੋਈ ਵੀ ਕੰਮ, ਇਹਦਾ ਮਤਲਬ ਇਹ ਆ ਵੀ ਜਿਹੜਾ ਕੰਮ ਹੁੰਦਾ ਉਹ ਤੋਂ ਹੀ ਕਰਾਉਣਾ ਚਾਹੀਦਾ, ਆਪੇ ਚੱਕ ਕੇ ਨਹੀਂ ਕੁਝ ਵੀ ਕਰਨਾ ਚਾਹੀਦਾ। ਮੈਂ ਤੁਹਾਨੂੰ ਇਹ ਗੱਲ ਜ਼ਰੂਰ ਤਾਂ ਦੱਸ ਰਿਹਾ ਵੀ ਅੱਧੇ ਬੰਦੇ ਮੈਂ ਦੇਖੇ ਨੇ, ਇਹਨਾਂ ਨੂੰ ਦੇਖ ਕੇ ਵੀ ਇਹ ਤਾਂ ਰੇਗ ਮਾਰੇ ਮਾਰ ਰਹੇ ਨੇ, ਵੀ ਆਪੇ ਲੈ ਜਾਂਦੇ ਨੇ ਘਰੇ ਤੇ ਆਪੇ ਮਾਰ ਕੇ ਖਰਾਬ ਕਰਕੇ ਲਾਈਟਾਂ ਲਿਆਉਂਦੇ ਨੇ ਉਹ। ਇਹਦੇ ਨਾਲ ਰੇਗ ਮਾਰ ਦੇ ਨਾਲ ਨਾਲ ਹੋਰ ਵੀ ਬਹੁਤ ਕੁਝ ਲੱਗਦਾ ਇਹਨੂੰ, ਤਾਂ ਸਾਫ਼ ਹੁੰਦੀ ਆ, ਤਾਂ ਇੰਨੀ ਚਮਕਦੀ ਆ। ਜਦੋਂ ਚਮ ਚਮਕ ਜੂਗੀ ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ ਉਹ ਵੀ, ਤੇ ਵੀਰ ਨੂੰ ਪੁੱਛਾਂਗੇ ਵੀ ਕੀ ਕੀ ਸਮਾਨ ਰੱਖਿਆ ਹੈ ਵੀਰ ਨੇ, ਕਾਹਦਾ ਕਾਹਦਾ ਕੰਮ ਕਰਦਾ ਹੈ ਵੀਰ। ਆਹ ਦੇਖੋ ਲੱਗਿਆ ਰੇਗ ਮਾਰ ਮਾਰਨ। ਇਹਦੇ ਵੀ ਬਹੁਤ ਪ੍ਰੋਸੈਸ ਹੁੰਦੇ ਨੇ, ਦੋ ਤਿੰਨ ਤਰ੍ਹਾਂ ਦਾ ਲੱਗਦਾ ਹੁੰਦਾ ਰੇਗਮਾਰ, ਐਂ ਥੋੜੀ ਆ ਵੀ ਕੋਈ ਵੀ ਚੱਕ ਕੇ ਰੇਗਮਾਰ ਮਾਰ ਦੋ। ਆ ਦੇਖ ਸਾਫ਼ ਹੋਊਗੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਹੋਰ ਗੱਡੀ ਵੀ ਵੀਰ ਉਹਨਾਂ ਕੋਲ ਖੜੀ ਆ। ਮੈਂ ਕਹਿੰਦਾ ਖੰਨੇ ਦੇ ਆਲੇ ਦੁਆਲੇ ਜਿੰਨੇ ਵੀ ਪਿੰਡ ਆ ਸਾਰੇ ਵੀਰ ਉਹਨਾਂ ਤੋਂ ਹੀ ਕੰਮ ਕਰਾਉਂਦੇ ਨੇ। ਤੇ ਦੂਈ ਗੱਲ, ਜਿੰਨੇ ਵੀ ਮਿਸਤਰੀ ਨੇ ਆਲੇ ਦੁਆਲੇ ਉਹ ਵੀ ਵੀਰ ਉਹਨਾਂ ਕੋਲੇ ਆਉਂਦੇ ਨੇ। ਇੱਕੇ ਦੁਕਾਨ ਆ ਇਹ ਖੰਨੇ 'ਚ। ਤੇ ਆਹ ਦੇਖੋ ਆਹ ਵੀਰ ਵੀ ਇਹਦੀਆਂ ਵੀ ਲਾਈਟਾਂ ਸਾਫ਼ ਕਰਨ ਲੱਗਿਆ ਆ। ਹਾਲ ਦੇਖ ਲਓ ਲਾਈਟ ਦਾ ਕੀ ਆ। ਇੱਕ ਲਾਈਟ ਵੀਰ ਨੇ ਪਹਿਲਾਂ ਹੀ ਸਾਫ਼ ਕਰੀ ਹੋਈ ਆ। ਤੁਸੀਂ ਆਹ ਦੇਖ ਲਈ ਤੁਸੀਂ ਕੀ ਹਾਲ ਆ, ਪੀਲੀ ਕਿੰਨੀ ਪਈ ਆ, ਅੰਦਰ ਮਿੱਟੀ ਬਹੁਤ ਆ। ਹੁਣ ਦੂਈ ਲਾਈਟ ਦਿਖਾਉਣਾ ਤੁਹਾਨੂੰ। ਆਹ ਲਾਈਟ ਦੇਖੋ ਨਵੀਂ ਬਣ ਗਈ ਨਾ, ਵੀਰ ਨੇ ਇੱਕ ਲਾਈਟ ਸਾਫ਼ ਕਰਕੇ ਲਾਤੀ, ਜਮਾਂ ਹੀ ਨਵੀਂ ਬਣਾਤੀ। ਦੇਖੋ ਇਹਦਾ ਹਾਲ ਦੇਖੋ ਤੇ ਇਹਦਾ ਦੇਖੋ, ਜਮਾਂ ਹੀ ਨਵੀਆਂ ਲਾਈਟਾਂ ਬਣਾ ਦਿੰਦਾ ਵੀਰ। ਬਹੁਤ ਗੱਡੀਆਂ ਦੀਆਂ ਪੀਲੀਆਂ ਹੁੰਦੀਆਂ ਨੇ, ਮੈਂ ਵੀ ਤਾਂ ਹੀ ਸਾਫ਼ ਕਰਾਉਣ ਆਇਆ ਆਪਣੀ ਗੱਡੀ ਦੀ। ਆਹ ਦੇਖ ਹੀ ਲਿਆ ਤੁਸੀਂ ਕਿੰਨੀ ਪੀਲੀ ਆ। ਹੁਣ ਆਹ ਦਿਖਾਉਣਾ ਇੰਨੇ 'ਚ ਕਿੰਨਾ ਫਰਕ ਪੈ ਗਿਆ। ਇਹ ਚੱਲ ਰਿਹਾ ਪ੍ਰੋਸੈਸ, ਤੁਹਾਨੂੰ ਦਿਖਾਉਂ ਸਾਰਾ ਜਦੋਂ ਨਵੀਂ ਬਣ ਗਈਆਂ ਲਾਈਟਾਂ। ਨਵੀਂ ਪਾਉਣ ਦੀ ਲਾਈਟ ਕੋਈ ਮਤਲਬ ਨਹੀਂ ਹੈਗਾ। ਜੇ ਲਾਈਟਾਂ ਰੀਜਨਲ ਨੇ ਤਾਂ ਵੀਰ ਉਹ ਨਹੀਂ ਕਹਿੰਦੇ ਸਾਫ਼ ਹੋ ਜਾਣਗੀਆਂ, ਜੇ ਦੇਸੀ ਨੇ ਉਹ ਨਹੀਂ ਸਾਫ਼ ਹੋਣੀਆਂ ਹੈਗੀਆਂ। ਜੇ ਰੀਜਨਲ ਨੇ ਤਾਂ ਜਮਾਂ ਹੀ ਨਵੀਆਂ ਬਣ ਜਾਣਗੀਆਂ, ਜਿਹੋ ਜਿਹੀਆਂ ਨਵੀਂ ਗੱਡੀ ਨੂੰ ਹੁੰਦੀਆਂ ਨੇ। ਉਹ ਮੈਂ ਤੁਹਾਨੂੰ ਦਿਖਾਏ ਦਿੱਤਾ। ਦੇਖੋ ਇੱਧਰਲੀ ਲਾਈਟ ਦਾ ਕੀ ਹਾਲ ਆ ਤੇ ਇੱਧਰਲੀ ਦੇਖੋ ਕਿੰਨੀ ਚਮਕਦੀ ਆ। ਮੈਂ ਆਪਣੀ ਗੱਡੀ ਦੀਆਂ ਵੀ ਦਿਖਾਊਂਗਾ ਤੁਹਾਨੂੰ ਲਾਈਟਾਂ ਜਦੋਂ ਸਾਫ਼ ਹੋ ਗਈਆਂ। ਲੱਗਿਆ ਹੋਇਆ ਵੀਰ ਮਿਹਨਤ ਕਰਨ ਪੂਰੀ, ਚਮਕਾ ਦੀ ਜਮਾਂ ਹੀ ਬਾਈ ਜੀ। ਦੇਖੋ ਵੀਰ ਦਾ ਰੇਗ ਮਾਰ ਦਾ ਪ੍ਰੋਸੈਸ ਹੋ ਗਿਆ ਓਕੇ। ਰੇਗ ਮਾਰ ਲਾਉਣ ਨਾਲੇ ਦੇਖੋ ਕਿੰਨਾ ਫਰਕ ਪੈ ਗਿਆ। ਆਹ ਦੇਖੋ ਲਾਈਟ ਮੇਰੀ ਗੱਡੀ ਦੀ ਉਵੇਂ ਹੈ, ਇੱਕ ਹਜੇ ਸਾਫ਼ ਕਰ ਰਿਹਾ, ਹੁਣ ਵੀਰ ਲਾਉਣ ਲੱਗਿਆ ਅਗਲਾ ਪ੍ਰੋਸੈਸ ਸ਼ੁਰੂ। ਇਹ ਕੀ ਹੈ ਵੀਰੇ, ਕੰਪਾਊਂਡ ਆ? ਅੱਛਾ ਇਹ ਕੰਪਾਊਂਡ, ਕੰਪਾਊਂਡ ਵੀ ਕਈ ਤਰ੍ਹਾਂ ਦੀ ਹੁੰਦੀ ਹੋਊਗੀ ਹੈ ਨਾ। ਇਹ ਕਿਹੜੀ ਕੰਪਾਊਂਡ ਆ? ਇਹ ਰਬਿੰਗ ਵਾਲੀ ਆ। ਅੱਛਾ ਇਹ ਰਬਿੰਗ ਵਾਲੀ ਕੰਪਾਊਂਡ ਆ ਇਹ, ਹੁਣ ਰਬਿੰਗ ਹੋਊਗੀ ਇਹਦੀ ਹੈ। ਲੋ ਜੀ ਕਰਨ ਲੱਗਿਆ ਮਸ਼ੀਨ ਚਾਲੂ, ਤੁਹਾਨੂੰ ਦਿਖਾ ਦਿੰਨਾ ਮੈਂ ਥੋੜਾ ਜਿਹਾ।
ਦੇਖੀ ਜਾਓ ਥੱਲੇ ਲਾਈਟ ਕਿੰਨੀ ਸਾਫ਼ ਹੋਈ ਜਾ ਰਹੀ ਆ, ਜਿੱਥੇ ਜਿੱਥੇ ਮਾਰ ਰਿਹਾ ਵੀਰ ਜੀ। ਰਬਿੰਗ ਵਾਲੀ ਪਾਲਿਸ਼ ਲਾਤੀ ਵੀਰ ਨੇ ਇਹਦੇ ਤੇ, ਤੇ ਸਾਫ਼ ਦੇਖੋ ਕਿੰਨੀ ਹੋ ਗਈ ਲਾਈਟ, ਜਮਾਂ ਹੀ ਨਵੀਂ ਬਣ ਗਈ ਲਾਈਟ। ਉਹਦਾ ਹਾਲ ਦੇਖ ਲਓ ਕੀ ਆ ਮੇਰੀ ਗੱਡੀ ਦੀ ਲਾਈਟ ਦਾ, ਤੇ ਇਹਦਾ ਹਾਲ ਦੇਖ ਲਓ। ਹਜੇ ਵੀਰ ਹੋਰ ਵੀ ਇੱਕ ਡੱਬੀ ਜੀ ਲਈ ਬੈਠਾ ਏ, ਹੋਰ ਵੀ ਲਾਉਣ ਲੱਗਿਆ ਕੁਝ। ਇਹ ਕਿਹੜੀ ਕੰਪਾਊਂਡ ਆ ਵੀਰੇ? ਇਹ ਥ੍ਰੀ ਐਮ ਐਮ ਦੀ ਕੰਪਾਊਂਡ ਲਾਉਣ ਲੱਗਿਆ ਸ਼ਾਈਨਿੰਗ ਵਾਲੇ। ਵੀਰ ਕਹਿੰਦਾ ਹੁਣ ਇਹਦੇ ਤੇ ਹੋਰ ਸ਼ਾਈਨਿੰਗ ਆਊਗੀ, ਇਹ ਤਾਂ ਨਵੀਂ ਪਹਿਲਾਂ ਹੀ ਬਣ ਗਈ ਵੀਰੇ। ਕਹਿੰਦਾ ਹੋਰ ਨਵੀਂ ਕਰਕੇ ਦਊਂਗਾ ਤੈਨੂੰ, ਜਿਵੇਂ ਏਜੰਸੀ ਚੋਂ ਆਈ ਹੁੰਦੀ ਹੈ, ਕਹਿੰਦਾ ਉਹੋ ਜਿਹੀ ਬਣਾ ਕੇ ਦਊਂਗਾ। ਦੇਖ ਲਓ ਥੋੜੀ ਥੋੜੀ ਮੈਂ ਦਿਖਾ ਦਿੰਦਾ, ਕਿਉਂਕਿ ਆਵਾਜ਼ ਜ਼ਿਆਦਾ ਆਉਂਦੀ ਹੈ, ਫਿਰ ਮੈਂ ਵੀਡੀਓ ਕੱਟ ਕਰ ਦਿੰਦਾ। ਜਦੋਂ ਸਾਫ਼ ਹੋ ਜੂਗੀ ਉਦੋਂ ਦਿਖਾਊਂਗਾ ਤੁਹਾਨੂੰ। ਲੋ ਜੀ, ਵੀਰ ਕਹਿੰਦਾ ਲਾਈਟ ਹੋ ਗਈ ਕੰਪਲੀਟ ਤੁਹਾਡੀ। ਆਹ ਦੇਖ ਲਓ, ਲਾਈਟ ਉਹੀ ਨੇ, ਤੁਹਾਨੂੰ ਵੀ ਨਹੀਂ ਪਛਾਣ ਚ ਆਉਣੀ ਆ। ਆਹ ਪਈ ਆ ਇੱਕ ਲਾਈਟ ਮੇਰੀ ਸਾਫ਼ ਹੋਣੀ ਆ ਗੱਡੀ ਦੀ, ਆਹ ਦੂਈ ਵੀਰ ਉਹਨਾਂ ਨੇ ਕਰਤੀ, ਦੇਖੋ ਮਾਰਦੀ ਆ ਨਵੀਂ ਵਾਂਗ ਲਿਸ਼ ਲਿਸ਼, ਕੋਕਾ ਹੀ ਕਰਤਾ ਜਮਾਂ ਹੀ, ਐਨ ਹੀਰਾ ਹੀ ਬਣਾਤਾ ਵੀਰ ਨੇ। ਆਹ ਦੇਖੋ ਇਹਦਾ ਹਾਲ ਤੇ ਇਹਦਾ ਦੇਖੋ, ਜਮਾਂ ਹੀ ਨਵੀਆਂ ਬਣਾ ਦਿੰਦੇ ਆ ਲਾਈਟਾਂ। ਮੈਂ ਤੁਹਾਨੂੰ ਫੇਰ ਕਹਿੰਦਾ, ਨਵੀਂ ਲਾਈਟ ਲੈਣ ਦੀ ਲੋੜ ਹੀ ਨਹੀਂ ਹੈਗੀ ਤੁਹਾਨੂੰ। ਵੀਰ ਉਹਨਾਂ ਕੋਲ ਸੰਪਰਕ ਕਰੋ, ਮੈਂ ਨੰਬਰ ਪਾਉਂਗਾ, ਫੋਨ ਤੇ ਪੁੱਛ ਕੇ ਵੀਰ ਉਹਨਾਂ ਦਾ ਐਡਰੈਸ ਜ਼ਰੂਰ ਪਹੁੰਚਿਓ। ਖੰਨੇ ਦੇ ਵਿੱਚ ਸ਼ਾਪ ਆ ਵੀਰ ਉਹਨਾਂ ਦੇ, ਦਾਣਾ ਮੰਡੀ ਦੇ ਸਾਹਮਣੇ। ਤੇ ਲਾਈਟਾਂ ਨਾ ਪਵਾਓ ਨਵੀਆਂ, ਤੁਹਾਨੂੰ ਉਰੇ ਹੀ ਨਵੀਆਂ ਬਣਾ ਕੇ ਦੇਣਗੇ ਜਮਾਂ ਹੀ। ਇੱਕ ਤਾਂ ਚਮਕਾਤੀ ਸੀ ਵੀਰੇ ਨੇ ਲਾਈਟ, ਹੁਣ ਦੂਸਰੀ ਚਮਕਾਉਣ ਲੱਗਿਆ। ਦੂਸਰਾ ਵੀਰਾ ਲੱਗਿਆ ਵਰਨਾ ਦੀ ਚਮਕਾਉਣ। ਆਹ ਦੇਖੋ, ਇਹਨਾਂ ਕੋਲ ਮਸ਼ੀਨਾਂ ਵੀ ਬਹੁਤ ਨੇ, ਬਹੁਤ ਤਰ੍ਹਾਂ ਦੀਆਂ ਮਸ਼ੀਨਾਂ ਨੇ ਵੀਰ ਉਹਨਾਂ ਕੋਲ, ਜਿਹਦੇ ਵਿੱਚ ਜੀ ਜਮਾਂ ਹੀ ਨਹੀਂ ਦਿਖਦਾ ਸੀਗਾ। ਜਦੋਂ ਤਿਆਰ ਹੋ ਗਈ ਮੈਂ ਇਹ ਵੀ ਦਿਖਾਊਂਗਾ ਤੁਹਾਨੂੰ, ਨਵੀਂ ਲਾਈਟ ਬਣਾ ਦੇਣੀ ਹੈ ਇਹ ਵੀ। ਆਹ ਦੇਖੋ, ਇਹ ਵੀ ਨਵੀਂ ਬਣਾ ਦੇਣੀ ਆ। ਜਦੋਂ ਦੋਨੇ ਲੱਗ ਗਈਆਂ ਮੈਂ ਤੁਹਾਨੂੰ ਦਿਖਾਊਂਗਾ ਗੱਡੀ ਤੇ ਵੀ ਉਹੀ ਲਾਈਟਾਂ ਨੇ, ਦੇਖਿਓ ਤਾਂ। ਲੋ ਜੀ ਦੇਖੋ, ਮੈਂ ਤਾਂ ਆਪਣੀ ਗੱਡੀ ਦੀਆਂ ਕਰਾ ਲਈਆਂ ਲਾਈਟਾਂ ਸਾਫ਼। ਪਹਿਲਾਂ ਦੇਖ ਲਓ ਇਹੋ ਜਿਹੀ ਸੀਗੀ ਲਾਈਟ, ਜਮਾਂ ਹੀ ਨਵੀਆਂ ਬਣ ਗਈਆਂ ਲਾਈਟਾਂ। ਪਹਿਲਾਂ ਕੁਛ ਨਹੀਂ ਦਿਖਦਾ ਸੀ ਰਾਤ ਨੂੰ, ਨਾਲੇ ਲਾਈਟ ਤੇਜ਼ ਹੋ ਜਾਣੀ ਹੈ, ਪੈਸੇ ਵੀ ਅੱਧੇ ਰੇਟ ਤੇ ਨੇ, ਨਾਲੇ ਅੱਧੇ ਤੋਂ ਵੀ ਅੱਧੇ। ਹੁਣ ਆਪਾਂ ਨਵੀਂ ਲੈ ਲੈਂਦੇ ਆ ਲਾਈਟਾਂ, ਹੁਣ ਆਪਾਂ ਨੂੰ ਉਹ ਪਤਾ ਨਹੀਂ ਹੁੰਦਾ ਵੀ ਰੀਜਨਲ ਨੇ ਕਿ ਦੇਸੀ ਨੇ। ਵੀਰ ਉਹਨਾਂ ਨੇ ਆਪਾਂ ਨੂੰ ਇਹ ਤਾਂ ਵਿਸ਼ਵਾਸ ਹੁੰਦਾ ਵੀ ਆਪਣੀਆਂ ਇਹ ਰੀਜਨਲ ਲਾਈਟਾਂ ਨੇ। ਵੀਰ ਉਹਨਾਂ ਨੇ ਇਹੀ ਸਾਫ਼ ਕਰਤੀਆਂ ਲਾਈਟਾਂ ਮੇਰੀਆਂ, ਨਾਲੇ ਰੀਜਨਲ ਦੀਆਂ ਰੀਜਨਲ ਰਹਿ ਗਈਆਂ। ਤੇ ਬਾਅਦ ਚੋਂ ਲੈਂਦੇ ਆ, ਉਹ ਪਤਾ ਨਹੀਂ ਵੀ ਦੇਸੀ ਨੇ ਕਿ ਰੀਜਨਲ ਨੇ, ਉਹ ਬਾਹਲਾ ਟਾਈਮ ਚੱਲਦੀਆਂ ਨਹੀਂ। ਤੇ ਨਵੀਆਂ ਬਣਾਤੀਆਂ ਜਮਾਂ ਹੀ ਲਾਈਟਾਂ। ਵੀਰ ਉਹਨਾਂ ਦੇ ਕੋਲ ਤਾਂ ਬਹੁਤ ਲਾਈਟਾਂ ਹੁੰਦੀਆਂ। ਹੋਰ ਆ ਗਈਆਂ ਦੇਖੋ। ਲੋ ਜੀ, ਵੀਰ ਲੱਗਿਆ ਹੋਇਆ ਕੰਮ ਕਰਨ, ਆਪਾਂ ਨੇ ਵੀਰ ਨੂੰ ਡਿਸਟਰਬ ਕਰਨਾ ਪੈਣਾ ਲੱਗਦਾ। ਵੀਰ ਨੂੰ ਪੁੱਛਦੇ ਆ ਵੀ ਕਾਹਦਾ ਕਾਹਦਾ ਕੰਮ ਕਰਦੇ ਨੇ ਉਰੇ, ਨਾਲੇ ਤੁਹਾਨੂੰ ਤੁਹਾਨੂੰ ਸਾਰਾ ਕੁਝ ਦੱਸਦੇ ਆ ਨਾਲੇ। ਵੀਰੇ, ਕੀ ਹਾਲ ਆ ਜੀ?
बढ़िया बढ़िया वीरे।
ਤੇ ਮਾੜਾ ਜਿਹਾ ਦੱਸਿਓ ਮੈਨੂੰ ਵੀ ਗੱਡੀ ਦੀਆਂ ਲਾਈਟਾਂ, ਸਾਰੀ ਗੱਡੀ ਦੀਆਂ ਲਾਈਟਾਂ ਸਾਫ਼ ਕਰਦੇ ਹੋ ਤੁਸੀਂ?
सारी गड्डी की लाइट साफ होती है, बम्पर रिपेयर होती है,
ਅੱਛਾ, ਬੰਪਰ ਜਿਵੇਂ ਤਿੜ ਜਾਂਦਾ ਉਹ ਵੀ ਰਿਪੇਅਰ ਕਰਦੇ ਹੋ?
वो, वो भी हो जाती है।
ਅੱਛਾ ਅੱਛਾ
गाड़ी कोई सा भी ऑडी हो, मर्सिडीज हो, जैकवार हो, सभी गाड़ी की होती है, जो भी मर्जी हो सारी की होती है।
ਅੱਛਾ, ਜਿਹੜੀ ਮਰਜ਼ੀ ਗੱਡੀ ਕੰਪਨੀ ਦੀ ਹੋਵੇ, ਸਾਰੀਆਂ ਗੱਡੀਆਂ ਦੀਆਂ ਲਾਈਟਾਂ ਸਾਫ਼ ਕਰਦੇ ਨੇ। ਲਾਈਟਾਂ ਨੂੰ ਦੇਖ ਕੇ ਰੇਟ ਆ ਵੀਰ ਉਹਨਾਂ ਦਾ, ਜਿਹੋ ਜਿਹੀਆਂ ਲਾਈਟਾਂ ਹੋਣਗੀਆਂ ਜਿਹੜੀ ਗੱਡੀ ਦੀਆਂ, ਉਹ ਹਿਸਾਬ ਨਾਲ ਰੇਟ ਹੋਊਗਾ।
हाँ जी,
ਮੈਂ ਕਹਿੰਦਾ ਨਵੀਂ ਲਾਈਟ ਤੋਂ ਵੀ, ਇੱਕ ਲਾਈਟ ਤੋਂ ਵੀ ਅੱਧ ਤੋਂ ਵੀ ਅੱਧ ਰੇਟ ਆ, ਜਮਾਂ ਹੀ ਨਵੀਆਂ ਬਣਾ ਦੇਣਗੇ ਲਾਈਟਾਂ। ਤੇ ਆਹ ਸਾਈਡ ਗਲਾਸ ਵੀ ਹੁੰਦੇ ਨੇ ਆਪਣੇ ਕੋਲ?
सभी गाड़ी का साइड गिलास भी होती है,
ਅੱਛਾ, ਸਾਰੀਆਂ ਗੱਡੀਆਂ ਦੇ ਸਾਈਡ ਗਲਾਸ। ਜਿਵੇਂ ਹੁਣ ਅੰਦਰੋਂ ਵੀਰੇ ਬੰਦ ਚੱਲਦੇ ਨਹੀਂਗੇ ਹੁੰਦੇ ਬਟਨ ਨਾਲ ਕਈ ਵਾਰੀ, ਉਹ ਰਿਪੇਅਰ ਹੋ ਜਾਂਦੇ ਨੇ?
हो जाती है रिपेयर,
ਅੱਛਾ, ਉਹ ਵੀ ਠੀਕ ਕਰ ਦਿੰਦੇ ਹੋ ਤੁਸੀਂ, ਹੈਂ?
वो भी रिपेयर हो जाती है। अगर चेंज करवानी होगी चेंज भी हो जाती है।
ਅੱਛਾ, ਚੇਂਜ ਕਰਾਉਣੀ ਹੋਵੇ ਚੇਂਜ ਵੀ ਹੋ ਜਾਂਦੀ ਹੈ।
हाँ जी हाँ जी, साइड गिलास जो मर्जी भी हो सभी रिपेयर हो जाती है।
ਉੱਪਰ ਵਾਲੇ ਕਵਰ ਵੀ ਪਏ ਨੇ ਹਨਾ ਸਾਈਡ ਗਲਾਸ ਦੇ ਤੁਹਾਡੇ ਕੋਲ? ਅੱਛਾ, ਜਿਹੜੀ ਮਰਜ਼ੀ ਗੱਡੀ ਦਾ ਹੋਵੇ ਉਹ ਵੀ ਰਿਪੇਅਰ ਹੋ ਜਾਊਗਾ।
हाँ जी
ਜੇ ਅੰਦਰੋਂ ਸੁੱਚ ਨਾਲ ਨਹੀਂ ਬੰਦ ਹੁੰਦਾ, ਉਹ ਠੀਕ ਕਰਕੇ ਦੇ ਦਿੰਦੇ ਹੋ।
हाँ जी हाँ जी
ਤੇ ਬੰਪਰ ਤਿੜ ਜਾਂਦਾ ਉਹਨੂੰ ਵੀ ਜੋੜ ਦਿੰਦੇ ਹੋ ਨਾ। ਬੈਕ ਲਾਈਟਾਂ ਵੀ ਮਿਲ ਜਾਂਦੀਆਂ ਆਪਣੇ ਕੋਲ ਹਰੇਕ ਗੱਡੀ ਦੀਆਂ?
हाँ जी, बैक लाइट मिल, हेडलाइट, साइड गिलास सभी।
ਹੈੱਡਲਾਈਟ ਵੀ, ਬੈਕ ਲਾਈਟ ਵੀ, ਸਾਈਡ ਗਲਾਸ ਵੀ, ਤੇ ਲਾਈਟਾਂ ਸਾਰੀਆਂ ਗੱਡੀ ਦੀਆਂ ਮਿਲ ਜਾਣਗੀਆਂ।
हाँ जी, सारी गड्डी के अवेलेबल है। आज जो ना हो वो मंगा के दे देता हूँ।
ਅੱਛਾ, ਇਹ ਲਾਈਟਾਂ ਨਵੀਆਂ ਨੇ ਵੀਰੇ?
ये सेकंड हैंड होती है जी।
ਅੱਛਾ, ਸੈਕਿੰਡ ਹੈਂਡ ਲਾਈਟਾਂ ਨੇ ਇਹ, ਹੁੰਦੀਆਂ ਓਰੀਜਨਲ ਹੀ ਨੇ?
हाँ जी, ओरिजिनल होती है।
ਅੱਛਾ, ਓਰੀਜਨਲ ਹੋਣਗੀਆਂ ਹੋਣਗੀਆਂ ਸੈਕਿੰਡ ਹੈਂਡ। ਹਰੇਕ ਗੱਡੀ ਦੀ ਅਵੇਲੇਬਲ ਆ, ਚਾਹੇ ਨਵੀਂ ਆ ਗੱਡੀ ਚਾਹੇ ਪੁਰਾਣੀ ਆ ਗੱਡੀ, ਹਰੇਕ ਤਰ੍ਹਾਂ ਦੀ ਲਾਈਟ ਮਿਲ ਜੂ, ਹੋਊਗੀ ਓਰੀਜਨਲ, ਹੋਊ ਸੈਕਿੰਡ ਹੈਂਡ। ਵੀਰੇ, ਬਰੀਜਾ ਦੀ ਉਹ ਲਾਈਟ ਲਾ ਲਾ, ਹੈੱਡਲਾਈਟ ਪ੍ਰੋਜੈਕਟਰ ਵਾਲੀ ਹਨਾ, ਉਹ ਆਪਣੇ ਕੋਲ ਮਿਲ ਜੂਗੀ ਹਨਾ?
हाँ जी हाँ जी हाँ जी,
ਤੇ ਉਹ ਕਿੰਨੇ ਕੁ ਦੀ ਮਿਲ ਜੂਗੀ, ਮਾੜਾ ਜਿਹਾ ਗੈਸ ਜਿਹਾ ਦਿਓ ਤਾਂ।
वो पच्चीस सौ रुपये की मिल जाएगी प्रोजेक्टर वाली।
ਅੱਛਾ, ਪੱਚੀ ਸੌ ਦੀ ਇੱਕ ਲਾਈਟ ਮਿਲੂਗੀ।
हाँ जी हाँ जी, प्रोजेक्टर नमी नमी पचहत्तर सौ रुपये की है जी।
ਤੇ ਨਵੀਂ ਕਿੰਨੇ ਕੁ ਦੀ ਹੋਊਗੀ, ਹੈ ਗੈਸ? ਨਵੀਂ ਪਝੱਤਰ ਸੌ ਰੁਪਏ ਦੀ ਆ, ਪੁਰਾਣੀ ਤੇ ਓਰੀਜਨਲ ਤੇ ਨਵੀਂ ਵਰਗੀ ਮਿਲ ਜੂ ਪੱਚੀ ਸੌ ਰੁਪਏ ਚ ਤੁਹਾਨੂੰ।
हाँ,
ਉਰੇ ਆ ਕੇ ਤਾਂ ਤੁਹਾਨੂੰ ਅੱਧੇ ਤੋਂ ਵੀ ਅੱਧੇ ਰੇਟ ਤੇ ਲਾਈਟਾਂ ਮਿਲ ਜਾਣਗੀਆਂ। ਜੇ ਤੁਹਾਡੀਆਂ ਸਾਫ਼ ਨਹੀਂ ਹੋਣ ਵਾਲੀਆਂ ਹੋਣਗੀਆਂ ਤਾਂ ਵੀਰ ਹੋਣੀ ਪੁਰਾਣੀਆਂ ਓਰੀਜਨਲ ਨਵੀਆਂ ਲਾਈਟਾਂ ਵਰਗੀਆਂ ਲਾਈਟਾਂ ਦੇ ਦੇਣਗੇ। ਤੇ ਆਹ ਦੇਖੋ, ਆਹ ਵੀ ਨਵੀਂ ਬਣਾਤੀ ਵੀਰ ਨੇ ਹੈੱਡਲਾਈਟ ਵਰਨਾ ਦੀ।
वो बीच काट के ये
ਦੂਸਰੀ ਤੁਹਾਨੂੰ ਦਿਖਾਈ ਸੀ, ਆ ਵੀ ਦੇਖ ਲਓ, ਉਹ ਜਿਓ ਕਰਤੀ, ਜਮਾਂ ਹੀ ਬ੍ਰੈਂਡ ਨਿਊ ਕਰਤੀ। ਤਾਂ ਵੀਰ ਦਾ ਐਡਰੈਸ ਹੈਗਾ ਖੰਨੇ ਦੇ ਵਿੱਚ ਦਾਣਾ ਮੰਡੀ ਦੇ ਸਾਹਮਣੇ ਜਮਾਂ ਹੀ, ਤੇ opposite side Roy Motors।
Rai Motors।
ਬਹੁਤ ਸੋਹਣਾ ਕੰਮ ਆ, ਜਰੂਰ ਪਹੁੰਚੋ ਵੀਰ ਕੋਲ। ਲਾਈਟਾਂ ਨਵੀਆਂ ਪਾਉਣ ਦੀਆਂ ਤਾਂ ਲੋੜ ਹੀ ਨਹੀਂ, ਨਵੀਆਂ ਵੱਲੀ ਤਾਂ ਦੇਖਿਓ ਵੀ ਨਾ, ਤੁਹਾਨੂੰ ਇੱਥੋਂ ਮਿਲ ਜਾਣੀਆਂ ਨੇ ਸਾਰੇ ਤਰ੍ਹਾਂ ਦੀਆਂ ਲਾਈਟਾਂ। ਤੇ ਇੱਕ ਵਾਰੀ ਜਰੂਰ ਪਹੁੰਚੋ ਮੇਰੇ ਕਹੇ ਤੇ, ਬਹੁਤ ਸੋਹਣਾ ਕੰਮ ਆ ਵੀਰ ਉਹਨਾਂ ਦਾ। ਹਰੇਕ ਤਰ੍ਹਾਂ ਦੀ ਲਾਈਟ ਪਈ ਆ। ਦੇਖੋ ਪ੍ਰੋਜੈਕਟਰ ਵਾਲੀ, ਪਤਾ ਨਹੀਂ ਕਿਹੜੀ ਗੱਡੀ ਦੀ ਲਾਈਟ ਆ। ਜਿਵੇਂ ਕੋਈ ਬੰਦਾ ਦੂਜੀਆਂ ਲਾਈਟਾਂ ਕਢਾ ਕੇ ਪ੍ਰੋਜੈਕਟਰ ਵਾਲੀਆਂ ਪਾਉਣੀਆਂ ਚਾਹੁੰਦਾ ਹੁੰਦਾ, ਉਹ ਵੀ ਮਿਲ ਜਾਣਗੀਆਂ ਵੀਰ ਉਹਨਾਂ ਕੋਲ, ਪੁਰਾਣੀਆਂ ਵਿੱਚ ਕੱਟ ਲੈਣਗੇ ਵੀਰ ਹੋਣੀ। ਆ ਵੀ ਲੱਗਿਆ ਹੋਇਆ ਵੀਰ ਰਗੜਾ ਰਗੜੀ ਕਰਨ। ਇਹ ਤਾਂ ਸਵੇਰ ਤੋਂ ਸ਼ਾਮ ਤੱਕ ਵਿਹਲੇ ਨਹੀਂ ਹੁੰਦੇ, ਇੰਨੀਆਂ ਲਾਈਟਾਂ ਪਈਆਂ, ਤਿੰਨ ਤਾਂ ਪਿੱਛੇ ਪਈਆਂ ਨੇ ਹੋਰ, ਤੇ ਜਮਾਂ ਹੀ ਨਵੀਆਂ ਬਣਾ ਦਿੰਦੇ ਨੇ। ਜ਼ਰੂਰ ਪਹੁੰਚੋ ਉਰੇ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਹੋਰ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ। ਧੰਨਵਾਦ ਜੀ।